ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਹਜੇ ਤੱਕ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤਾਂ ਜੀ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਹਨਾ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ, ਕਿਉਂਕਿ ਕੁਝ ਇਹ ਹੁੰਦੇ ਆ ਕਿ ਮੈਂ ਪਹਿਲਾਂ ਮੋਸਟਲੀ ਇਹ ਹੁੰਦਾ ਕਿ ਆਪਾਂ ਚਲੋ ਹਾਲ ਚਾਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਸਾਰਿਆਂ ਨਾਲ, ਤੇ ਉਹ ਵੀ ਜ਼ਰੂਰੀ ਹੁੰਦਾ ਹੈ ਜੀ, ਹਨਾ, ਕਿਉਂਕਿ ਤੁਸੀਂ ਮੇਰੀ ਇੱਕ ਫੈਮਿਲੀ ਹੋ। ਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਜੀ, ਉਸ ਤੋਂ ਬਾਅਦ ਡਾਟੇ ਸ਼ੇਅਰ ਕਰਦੇ ਹਾਂ, ਹਨਾ, ਸਾਰੇ। ਤੇ ਜ਼ਿਆਦਾਤਰ ਕੀ ਕਰਦੇ ਆ ਜੀ, ਜਾਂ ਤਾਂ ਸਕਰੀਨ ਤੋਂ ਨੰਬਰ, ਸਿਰਫ ਨੰਬਰ ਹੀ ਚੱਕਦੇ ਆ ਜੀ ਜ਼ਿਆਦਾਤਰ। ਤੇ ਇਸ ਕਰਕੇ ਮੈਂ ਇਸ ਵੀਡੀਓ ਦੇ ਵਿੱਚ ਨੰਬਰ ਹੁਣ ਪਾਣਾ ਹੀ ਨਹੀਂ ਹੈਗਾ ਜੀ। ਇਸ ਵੀਡੀਓ ਦੇ ਵਿੱਚ ਮੈਂ ਨੰਬਰ ਨਹੀਂ ਮੈਂਸ਼ਨ ਕਰਨਾ। ਜੇ ਤੁਸੀਂ ਨੰਬਰ ਦੇਖਣਾ ਹੋਇਆ ਤਾਂ ਮੇਰੀਆਂ ਦੂਸਰੀਆਂ ਵੀਡੀਓ ਦੇਖ ਲਿਓ, ਉਹਨਾਂ ਦੇ ਵਿੱਚ ਨੰਬਰ ਮੈਂਸ਼ਨ ਕੀਤਾ ਹੋਇਆ ਹੈ ਜੀ। ਇਸ ਵੀਡੀਓ 'ਚ ਆਪਾਂ ਨੰਬਰ ਹੀ ਨਹੀਂ ਪਾਣਾ ਹੈਗਾ ਜੀ। ਜ਼ਿਆਦਾਤਰ ਜਦੋਂ ਮੈਂ ਵੀਡੀਓ ਪਾਉਂਦੀ ਹਾਂ, ਨੰਬਰ ਲੈ ਕੇ ਵੀਡੀਓ ਦੇਖਦੇ ਨਹੀਂ ਹੈਗੇ ਗੇ, ਹਨਾ, ਕਿ ਤੁਹਾਨੂੰ ਕਿਸ ਤਰ੍ਹਾਂ ਦਾ ਡਾਟਾ ਚਾਹੀਦਾ ਤੇ ਮੈਂ ਆਪਾਂ ਕਿਸ ਤਰ੍ਹਾਂ ਦਾ ਡਾਟਾ ਬੋਲਿਆ ਜੀ ਇਹਦੇ ਵਿੱਚ। ਤੇ ਦੇਖ ਲਿਆ ਕਰੋ ਜੀ, ਹਨਾ, ਪਹਿਲਾਂ ਵੀਡੀਓ ਜ਼ਰੂਰ ਸੁਣਿਆ ਕਰੋ ਲਾਸਟ ਤੱਕ ਕਿ ਕਿਸ ਤਰ੍ਹਾਂ ਦੇ ਡਾਟੇ ਪਾਏ ਆ ਜੀ ਆਪਾਂ, ਹਨਾ। ਤੇ ਹਾਂਜੀ, ਆਪਾਂ ਅੱਜ ਜਿਹੜੇ ਡਾਟੇ ਲੈ ਕੇ ਆਏ ਆ, ਵੈਸੇ ਤਾਂ ਕਾਫੀ ਕੁੜੀਆਂ ਦੇ ਇਕੱਠੇ ਹੋਏ ਵੇ ਆ ਡਾਟੇ, ਹਨਾ, ਮੋਸਟਲੀ ਆਪਣੇ ਕੋਲੇ ਅੱਜ ਕੁੜੀਆਂ ਦੇ ਹੀ ਡਾਟੇ ਬੋਲਾਂਗੇ ਜੀ। ਤੇ ਆਪਣੇ ਕੋਲੇ ਮੁੰਡਿਆਂ ਦੇ ਡਾਟੇ ਵੀ ਆਏ ਹੋਏ ਆ, ਜਿਨ੍ਹਾਂ ਨੂੰ ਇਟਲੀ ਪੀਆਰ ਮੁੰਡਾ ਚਾਹੀਦਾ ਹੋਵੇ ਜਾਂ ਜਰਮਨ ਦੇ ਵਿੱਚ ਚਾਹੀਦਾ ਹੋਵੇ ਜਾਂ ਮਤਲਬ ਕਿ ਨਿਊਜ਼ੀਲੈਂਡ ਦੇ ਵਿੱਚ ਵਰਕ ਪਰਮਿਟ ਤੇ ਮੁੰਡੇ ਹੈਗੇ ਆ ਜੀ, ਜੱਟ ਸਿੱਖ ਪਰਿਵਾਰ ਦੇ ਜਿੱਦਾਂ, ਹਨਾ। ਤੇ ਕਈ ਇੱਦਾਂ ਦੀਆਂ ਕੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਚਾਹੀਦੇ ਹੁੰਦੇ ਆ ਮੁੰਡੇ ਕਿ ਚਲੋ ਬਾਹਰਲੇ ਹੀ ਹੋਣ, ਜੱਟ ਸਿੱਖ ਫੈਮਿਲੀ ਤੋਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਤੇ ਉਹਨਾਂ ਵਾਸਤੇ ਵੀ ਆਪਣੇ ਕੋਲੇ ਕਾਫੀ ਡਾਟੇ ਹੈਗੇ ਨੇ। ਤੇ ਉਹ ਵੀ ਆਪਾਂ ਨੂੰ ਨੰਬਰ ਆਪਣਾ ਜੋ ਕਿ ਆਪਾਂ ਹਨਾ ਦੂਸਰੀਆਂ ਵੀਡੀਓ ਦੇ ਵਿੱਚ ਦਿੱਤਾ ਹੋਇਆ ਹੈ, ਉਹਨਾਂ ਤੋਂ ਨੰਬਰ ਲੈ ਕੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਹਨਾ। ਸੋ ਇਸ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ ਜੀ, ਲਾਸਟ ਤੱਕ ਦੇਖਿਓ, ਕਿਉਂਕਿ ਜਦੋਂ ਤੁਸੀਂ ਸਕਿਪ ਕਰਕੇ ਦੇਖਦੇ ਹੋ ਤਾਂ ਤੁਹਾਨੂੰ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ ਜੀ, ਹਨਾ। ਤਾਂ WhatsApp ਤੇ ਸਾਰਿਆਂ ਨੂੰ ਹੀ ਪਤਾ ਹੈ ਕਿ ਆਪਣੇ ਨਾਲ ਜਿਹੜੇ ਜਿਹੜੇ WhatsApp ਤੇ ਜੁੜਦੇ ਆ, ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਆ ਜੀ। ਬਹੁਤ ਲੋਕ ਕਹਿ ਦਿੰਦੇ ਆ ਕਿ ਨਹੀਂ ਮੈਡਮ, ਸਾਨੂੰ ਨਹੀਂ ਯਕੀਨ ਹੈਗਾ ਗਾ, ਹਨਾ, ਕਿਉਂਕਿ ਰਜਿਸਟ੍ਰੇਸ਼ਨ ਕਰਵਾਉਣ ਨਾਲ ਕਹਿ ਦਿੰਦੇ ਆ ਕਿ ਫਰਾਡ ਹੁੰਦਾ ਹੈ। ਬਟ ਇਹ ਹੈ ਜੀ, ਆਪਾਂ ਜਿੰਨਾ ਦਾ ਵੀ ਰਜਿਸਟਰ ਕਰਦੇ ਆ, ਨਾਲ ਉਹਨਾਂ ਦਾ ਪਿੰਨ ਕਰ ਲਈਦਾ ਹੈ ਜੀ ਨੰਬਰ। ਤੇ ਪਿੰਨ ਦਾ ਮਤਲਬ ਇਹ ਹੁੰਦਾ ਹੈ ਜੀ, ਪਿੰਨ ਕਰਕੇ ਇਸ ਕਰਕੇ ਰੱਖੀਦਾ ਹੈ ਕਿ ਉਹਨਾਂ ਨਾਲ ਆਪਾਂ ਜੁੜੇ ਰਹੀਏ। ਆਪਣੇ ਕੋਲੇ ਜਦੋਂ ਉਹਨਾਂ ਦੇ ਮੁਤਾਬਿਕ ਆਪਣੇ ਕੋਲੇ ਰਿਸ਼ਤਾ ਆਉਂਦਾ ਹੈ ਜਾਂ ਆਪਣੀਆਂ ਕੋਈ ਵੀ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਨੇ, ਉਹ ਆਪਾਂ ਨੂੰ ਕਹਿ ਸਕਦੇ ਆ ਕਿ ਇਹਨਾਂ ਨਾਲ ਗੱਲ ਕਰਕੇ ਦੇਖ ਲਓ, ਜਾਂ ਆਪਾਂ ਹੀ ਉਹਨਾਂ ਦੀ ਮੈਚਿੰਗ ਕਰਵਾਈ ਦੀ ਹੈ ਜੀ, ਹਨਾ, ਸਾਰੀ ਜਿਹੜੀ ਵੀ ਕਰਵਾਉਣੀ ਹੁੰਦੀ ਹੈ। ਤੇ ਫਿਰ ਆਪਾਂ ਉਹਨਾਂ ਨੂੰ ਮੈਚਿੰਗ ਕਰਵਾ ਕੇ ਦੇਈਦਾ ਵਾ। ਜੇ ਉਹਨਾਂ ਨੇ ਐਡ ਲਗਵਾਉਣੀ ਆ ਤਾਂ ਉਸੇ ਰਜਿਸਟ੍ਰੇਸ਼ਨ ਦੇ ਵਿੱਚ ਉਹਨਾਂ ਦੀ ਐਡ ਵੀ ਲੱਗ ਜਾਂਦੀ ਹੈ ਜੀ, ਹਨਾ, ਜਿਨ੍ਹਾਂ ਨੇ ਵੀ ਐਡ ਲਗਵਾਉਣੀ ਹੈ। ਤਾਂ ਜਿਨ੍ਹਾਂ ਨੇ ਐਡ ਲਗਵਾਉਣੀ ਹੈ ਜੀ, ਉਹ ਵੀ ਪਲੀਜ਼ ਗੌਰ ਨਾਲ ਸੁਣ ਲਿਓ ਕਿ ਆਪਣੀ ਪਹਿਲਾਂ ਰਜਿਸਟ੍ਰੇਸ਼ਨ ਹੁੰਦੀ ਹੈ ਜੀ, ਉਹ ਵੀ WhatsApp ਤੇ ਹੁੰਦੀ ਹੈ। ਸੋ ਜਿਨ੍ਹਾਂ ਨੇ ਵੈਸੇ ਨਹੀਂ, ਕੋਈ ਵੀ ਇੱਦਾਂ ਦੀ ਨਹੀਂ ਹੈਗਾ ਕਿ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਨਹੀਂ ਕਰਵਾਉਣਾ ਚਾਹੁੰਦੇ, ਤਾਂ ਉਹ ਮੈਨੂੰ ਇੱਥੇ ਹੀ ਮੈਂਸ਼ਨ ਕਰ ਦਿਆ ਕਰੋ ਜੀ ਬਾਇਓਡਾਟਾ ਤੇ ਆਪਣਾ ਕੰਟੈਕਟ ਨੰਬਰ। ਤਾਂ ਮੈਨੂੰ ਜੇ ਉਹ ਡਾਟਾ ਵਧੀਆ ਲੱਗਦਾ ਹੈ, ਜਿੱਦਾਂ ਕਿ ਆਪਾਂ ਕੁੜੀਆਂ ਵਾਸਤੇ ਜਿਹੜੇ ਡਾਟੇ ਪਾਉਂਦੇ ਆ, ਹਨਾ, ਤਾਂ ਫਿਰ ਆਪਾਂ ਉਹਨਾਂ ਨੂੰ ਇੱਥੇ ਸਿੱਧਾ ਕੰਟੈਕਟ ਕਰ ਲਿਆ ਕਰਾਂਗੇ ਜੀ, ਠੀਕ ਹੈ ਜੀ। ਤਾਂ ਪਲੀਜ਼ ਬਾਕੀ ਜੀ ਜਿਹੜੇ ਇਹਨਾਂ ਨੇ ਜੋ ਕਿ ਗਲਤ ਲੈਂਗੁਏਜ ਯੂਜ਼ ਕਰਦੇ ਆ, ਹੈ ਨਾ, ਬਹੁਤ ਇੱਦਾਂ ਦੇ ਹੁੰਦੇ ਜਿਹੜੇ ਗਲਤ ਲੈਂਗੁਏਜ ਯੂਜ਼ ਕਰਦੇ ਆ, ਤਾਂ ਉਹ ਪਲੀਜ਼ ਥੋੜ੍ਹਾ ਜਿਹਾ ਦੂਰ ਰਿਹਾ ਕਰਨ ਜੀ ਆਪਣੀਆਂ ਵੀਡੀਓ ਤੋਂ, ਕਿਉਂਕਿ ਸਾਫ਼ ਸੁਥਰੇ ਇਨਸਾਨ ਹੀ ਆਪਣੇ ਨਾਲ ਜੁੜੇ ਰਹਿਣ ਜੀ, ਜਿਹੜੇ ਕਿ ਵਧੀਆ ਅਤੇ ਕਿਸੇ ਚੀਜ਼ ਦੀ ਉਹਨਾਂ ਨੂੰ ਲਾਲਸਾ ਨਾ ਹੋਵੇ ਜੀ। ਤਾਂ ਚਲੋ ਜੀ, ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ ਜੀ, ਹੈ ਨਾ। ਤੋ ਅੱਜ ਆਪਾਂ ਡਾਟੇ ਸ਼ੁਰੂ ਕਰਦੇ ਹਾਂ, ਹੈ ਨਾ। ਤੁਸੀਂ ਕਹੋਗੇ ਕਿ ਪਤਾ ਨਹੀਂ ਕੀ ਕੰਮ ਕਰ ਰਹੇ ਆ ਜੀ। ਮੈਂ ਆਲੂ ਮੇਥੀ ਬਣਾ ਰਹੀ ਹਾਂ, ਜੋ ਕਿ ਬੱਚਿਆਂ ਦੀ ਫੇਵਰੇਟ ਹੈ ਅਤੇ ਮੇਰੀ ਖੁਦ ਦੀ ਵੀ। ਆਲੂ ਮੇਥੀ ਦੀ ਭੁਰਜੀ ਬਣ ਰਹੀ ਹੈ ਜੀ ਅੱਜ। ਕਮੈਂਟ ਕਰਕੇ ਦੱਸਿਓ ਕਿ ਕਿਹਦੀ ਕਿਹਦੀ ਫੇਵਰੇਟ ਹੈ ਇਹ। ਬਹੁਤ ਜੰਮੀ ਬਣਦੀ ਹੈ, ਹੈ ਨਾ, ਸਰਦੀਆਂ ਦੇ ਵਿੱਚ ਤਾਂ ਵੈਸੇ ਵੀ ਇਸ ਮੌਸਮ ਦੇ ਵਿੱਚ। ਤਾਂ ਚਲੋ ਜੀ, ਸੌਰੀ, ਤੁਸੀਂ ਕਹੋਗੇ ਕਿ ਵਿੱਚ ਸਬਜ਼ੀਆਂ ਦੀਆਂ ਗੱਲਾਂ ਕਰਨ ਲੱਗ ਗਏ, ਹੈ ਨਾ। ਅਤੇ ਤੁਸੀਂ ਮੇਰੀ ਇੱਕ ਫੈਮਿਲੀ ਹੋ, ਇਸ ਕਰਕੇ ਆਪਾਂ ਚਲੋ ਹਰ ਇੱਕ ਗੱਲ ਫੈਮਿਲੀ ਵਾਂਗੂ ਹੀ ਕਰ ਲੈਂਦੇ ਹਾਂ। ਅਤੇ ਆਪਣੇ ਕੋਲੇ ਜਿਹੜੇ ਅੱਜ ਡਾਟੇ ਆਏ ਹੋਏ ਆ ਜੀ, ਆਪਣੇ ਕੋਲੇ ਹੈਗਾ ਜੀ ਖੱਤਰੀ ਪਰਿਵਾਰ ਦੀ ਕੁੜੀ ਹੈ ਜੀ, ਜਿਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਚੰਡੀਗੜ੍ਹ ਜੋਬ ਕਰਦੀ ਹੈ ਜੀ। ਨੜਿਨਵੇਂ ਦਾ ਬਰਥ ਹੈ ਜੀ ਕੁੜੀ ਦਾ, ਅਤੇ ਉਹਨਾਂ ਨੂੰ ਚਾਹੀਦਾ ਹੈ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ। ਅਰੋੜਾ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਅਰੋੜਾ ਸਿੱਖ ਪਰਿਵਾਰ ਦੀ, ਸੌਰੀ ਖੱਤਰੀਆਂ ਦੀ ਕਿਹਾ ਮੈਂ। ਅਤੇ ਵੈਸੇ ਤਾਂ ਚਲੋ ਜਨਰਲ ਦੇ ਵਿੱਚ ਹੀ ਆ ਜਾਂਦੇ, ਆਪਣੇ ਕਾਸਟ 'ਚ ਹੀ ਹੁੰਦੇ ਆ। ਉਹਨਾਂ ਨੂੰ ਚਾਹੀਦਾ ਹੈ ਜੀ ਪੀ ਆਰ ਹੋਵੇ ਮੁੰਡਾ, ਜਿੱਦਾਂ ਕਿ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕੈਨੇਡਾ ਦੇ ਵਿੱਚ। ਅਤੇ ਇੱਕ ਇਹ ਹੈਗਾ ਜੀ ਡਾਟਾ, ਹੈ ਨਾ, ਇਹਨਾਂ ਦਾ ਜੋ ਵੀ ਤੁਸੀਂ ਇਹਨਾਂ ਬਾਰੇ ਇਨਫੋਰਮੇਸ਼ਨ ਲੈਣੀ ਜਾਂ ਪੁੱਛਣਾ ਹੈ। ਅਤੇ ਇਹਨਾਂ ਦਾ ਏਰੀਆ ਹੈਗਾ ਜੀ ਮੋਗਾ, ਮੋਗਾ ਦੇ ਰਹਿਣ ਵਾਲੇ ਨੇ ਇਹ, ਡਿਸਟ੍ਰਿਕਟ ਮੋਗਾ ਹੈ ਜੀ, ਮੋਗਾ ਦੇ ਰਹਿਣ ਵਾਲੇ ਨੇ। ਦੂਸਰਾ ਜਿਹੜਾ ਡਾਟਾ ਹੈਗਾ ਹੈ ਜੀ, ਉਹ ਹੈਗਾ ਹੈ, ਉਹ ਵੈਸੇ ਤਾਂ ਮੈਂ ਦੋ ਵੀਡੀਓ 'ਚ ਪਹਿਲਾਂ ਵੀ ਬੋਲ ਚੁੱਕੀ ਹਾਂ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ, ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਇਹ ਇਟਲੀ ਵੀ ਰਿਸ਼ਤਾ ਕਰ ਦੇਣਗੇ, ਪਰ ਜਿੱਦਾਂ ਕਿ ਹੈ ਨਾ ਮੇਰੇ ਨਾਲ ਬਹੁਤ ਇੱਦਾਂ ਦੇ ਰਿਸ਼ਤੇ ਜੁੜੇ ਹੋਏ ਨੇ ਜਿਹੜੇ ਕਹਿੰਦੇ ਮੈਡਮ ਸਾਡੇ ਬਾਰੇ ਪੁੱਛ ਲਓ, ਜਿਵੇਂ ਕਿ ਕੰਬੋਜ ਸਿੱਖ ਹੋ ਗਏ, ਹੈ ਨਾ, ਅਤੇ ਰਾਜੇ ਸਿੱਖ ਹੋ ਗਏ ਜਾਂ ਕੋਈ ਹੋਰ ਬਹੁਤ ਇੱਦਾਂ ਦੇ ਡਾਟੇ ਆ, ਅਤੇ ਉਹ ਆਪਾਂ ਨੂੰ ਕੰਟੈਕਟ ਕਰਦੇ ਨੇ ਕਿ ਮੈਡਮ ਸਾਡੇ ਬਾਰੇ ਪੁੱਛ ਲਓ, ਹੈ ਨਾ, ਸਾਡਾ ਬੇਟਾ ਜਾਂ ਸਾਡਾ ਬ੍ਰਦਰ ਜਾਂ ਕੋਈ ਪੀ ਆਰ ਹੈ ਜੀ। ਇਹਨਾਂ ਨੇ ਜੱਟ ਸਿੱਖ ਫੈਮਿਲੀ ਦੇ ਵਿੱਚ ਹੀ ਕਰਨਾ ਹੈ, ਇੱਕ ਜਾਂ ਦੋ ਕਿੱਲੇ ਹੀ ਚਾਹੇ ਪੈਲੀ ਹੋਵੇ ਜੀ, ਬਟ ਇਹ ਹੈ ਕਿ ਮੁੰਡਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ ਜੀ। ਇਹਨਾਂ ਨੇ ਜੱਟ ਸਿੱਖ ਫੈਮਿਲੀ ਦੇ ਵਿੱਚ ਹੀ ਕਰਨਾ ਹੈ ਜੀ। ਅਤੇ ਇਹ ਕੁੜੀ ਦਾ ਡੇਟ ਆਫ ਬਰਥ ਹੈਗਾ ਜੀ ਉੱਨੀ ਸੌ ਚੁਰਾਨਵੇਂ, ਹਾਈਟ ਹੈਗੀ ਹੈ ਜੀ ਪੰਜ ਚਾਰ, ਕੁੜੀ ਸਮਾਰਟ ਹੈ ਜੀ, ਸਲਿਮ ਹੈ, ਅਤੇ ਕੁਆਲੀਫਿਕੇਸ਼ਨ ਹੈਗੀ ਹੈ ਜੀ ਗ੍ਰੈਜੂਏਸ਼ਨ। ਅਤੇ ਇਹਨਾਂ ਨੂੰ ਮੈਂ ਤੁਹਾਨੂੰ ਦੱਸਤਾ ਹੈ ਕਿ ਜੱਟ ਸਿੱਖ ਫੈਮਿਲੀ ਦੇ ਵਿੱਚ ਹੈ ਜੀ, ਇਹਨਾਂ ਨੂੰ ਪੀ ਆਰ ਮੁੰਡਾ ਚਾਹੀਦਾ ਹੈ ਜੀ, ਹੈ ਨਾ। ਇਹ ਦੋਨੋਂ ਡਾਟੇ ਜਿਹੜੇ ਆ, ਇਹਨਾਂ ਨੂੰ ਪੀ ਆਰ ਮੁੰਡਾ ਹੀ ਚਾਹੀਦਾ ਹੈ ਜੀ। ਅਤੇ ਬਹੁਤ ਇੱਦਾਂ ਦੇ ਡਾਟੇ ਹੁੰਦੇ ਆ, ਹੈ ਨਾ, ਜਿਹੜੇ ਜਿਨ੍ਹਾਂ ਨੂੰ ਘਰੇਲੂ ਕੁੜੀਆਂ ਚਾਹੀਦੀਆਂ ਹੁੰਦੀਆਂ ਨੇ, ਹੈ ਨਾ। ਬਟ ਇਹ ਹੈ ਕਿ ਘਰੇਲੂ ਡਾਟੇ ਵੀ ਆਏ ਹੋਏ ਆ, ਬਟ ਉਹ ਥੋੜ੍ਹਾ ਜਿਹਾ ਪੈਲੀ ਵੱਧ ਭਾਲਦੇ ਆ, ਜਿੱਦਾਂ ਕਿ ਦਸ ਕਿੱਲੇ ਜਾਂ ਬਾਰਾਂ ਕਿੱਲੇ ਜਾਂ ਤੇਰਾਂ ਕਿੱਲੇ ਪੈਲੀ ਭਾਲਦੇ ਆ ਜੀ, ਹੈ ਨਾ। ਤੇ ਇੱਕ ਡਾਟਾ ਆਪਣੇ ਕੋਲੇ ਆਇਆ ਹੈਗਾ ਹੈ ਜੀ ਉੱਨੀ ਸੌ ਇਕਾਨਵੇਂ ਦਾ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਇਹ ਵੀ ਆਪਾਂ ਦੱਸ ਦਈਏ, ਪਹਿਲਾਂ ਕਾਸਟ ਜ਼ਰੂਰੀ ਹੁੰਦੀ ਹੈ, ਹੈ ਨਾ, ਫੇਰ ਹੀ ਤੁਸੀਂ ਮੈਂਸ਼ਨ ਕਰੋਗੇ ਜੀ ਆਪਣਾ ਡਾਟਾ। ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ ਉਹ ਵੀ, ਤੇ ਉੱਨੀ ਸੌ ਇਕਾਨਵੇਂ ਦਾ ਉਹਦਾ ਡੇਟ ਆਫ ਬਰਥ ਹੈ ਜੀ। ਹਾਈਟ ਪੰਜ ਤਿੰਨ ਹੈ, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੈ ਜੀ ਉਹਦੀ, ਤੇ ਸਮਾਰਟ ਹੈ ਜੀ, ਸਲਿਮ ਹੈ ਕੁੜੀ, ਤੇ ਏਰੀਆ ਉਹਨਾਂ ਦਾ ਨੀਅਰ ਹੀ ਹੈ ਜੀ, ਆਪਣੇ ਮੋਗੇ ਦੇ ਨੀਅਰ ਹੀ ਹੈ। ਤੇ ਉਹਨਾਂ ਨੂੰ ਵੀ ਚਾਹੀਦਾ ਜਾਂ ਤਾਂ ਪੀ ਆਰ ਮੁੰਡਾ ਹੋਵੇ ਤਾਂ ਚਾਰ ਜਾਂ ਪੰਜ ਕਿੱਲੇ ਪੈਲੀ ਹੋਵੇ ਜੀ। ਜੇ ਪੀ ਆਰ ਨਹੀਂ ਹੈਗਾ ਤਾਂ ਉਹਨਾਂ ਨੂੰ ਇਹ ਜੇ ਇੱਧਰਲਾ ਮੁੰਡਾ ਹੋਵੇ ਤਾਂ ਕੋਈ ਉਹਦੇ ਦਸ ਜਾਂ ਬਾਰਾਂ ਕਿੱਲੇ ਪੈਲੀ ਹੋਵੇ ਕਮ ਸੇ ਕਮ। ਤੇ ਜੇ ਕੋਈ ਡਿਮਾਂਡ ਵਾਲੇ ਹੋਏ ਤਾਂ ਪਲੀਜ਼ ਉਹ ਵੀ ਆਪਣੇ ਤੋਂ ਦੂਰ ਰਹੋ, ਕਿਉਂਕਿ ਡਿਮਾਂਡ ਵਾਲਿਆਂ ਨੂੰ ਆਪਾਂ ਰਿਸ਼ਤੇ ਨਹੀਂ ਕਰਵਾਉਂਦੇ ਹੈਗੇ ਗੇ। ਤੇ ਇੱਕ ਹੋਰ ਰਿਕੁਐਸਟ ਹੈ ਜੀ, ਪਹਿਲਾਂ ਤਾਂ ਸਾਰੇ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ। ਤੇ ਇੱਕ ਹੋਰ ਬੇਨਤੀ ਹੈ ਜੀ, ਜਿਹੜੇ ਡੀਲਰ ਹੁੰਦੇ ਆ ਉਹ ਆਪਣੇ ਤੋਂ ਦੂਰ ਰਿਹਾ ਕਰਨ, ਕਿਉਂਕਿ ਬਹੁਤ ਡੀਲਰ ਇੱਦਾਂ ਦੇ ਆ ਜਾਂਦੇ ਆ ਵਿੱਚ ਕਿ ਮੈਡਮ ਹਾਂਜੀ ਸਾਡੇ ਕੋਲ ਆਹ ਮੁੰਡੇ ਆ ਜੀ। ਪਹਿਲਾਂ ਤਾਂ ਉਹ ਡਾਟਾ ਪਾ ਦਿੰਦੇ ਆ, ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਕੀ ਲੱਗਦੇ ਆ, ਕਹਿ ਦਿੰਦੇ ਆ ਜੀ ਆਪਣਾ ਵੀ ਇਹੀ ਕੰਮ ਹੈ। ਤਾਂ ਪਲੀਜ਼ ਵੀਰ ਜੀ, ਮੇਰੇ ਕੋਲ ਖੁਦ ਦੇ ਡਾਟੇ ਬਹੁਤ ਹੁੰਦੇ ਆ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ, ਜਿਹੜੇ ਡੀਲਰ ਆ ਉਹ ਦੂਰ ਰਿਹਾ ਕਰਨ ਜੀ। ਵੀਡੀਓ ਦੇਖੋ, ਸ਼ੇਅਰ ਕਰੋ, ਇਹਦੇ ਵਿੱਚ ਤੁਸੀਂ ਆਪਣਾ ਜੋ ਵੀ ਹੈ ਨਾ, ਜੇ ਤੁਹਾਡੇ ਕੋਲ ਪ੍ਰੋਸੈਸ ਹੈ ਤਾਂ ਡਾਟਾ ਪਾ ਦਿਓ, ਉਹ ਤੁਹਾਡੇ ਨਾਲ ਸਿੱਧਾ ਕੰਟੈਕਟ ਕਰ ਲੈਣਗੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ, ਹੈ ਨਾ। ਕਿਉਂਕਿ ਜਿਹੜੇ ਵੀਡੀਓ ਪਵਾਉਂਦੇ ਆ ਉਹਨਾਂ ਨੂੰ ਇਹ ਹੁੰਦਾ ਕਿ ਚਲੋ ਸਾਨੂੰ ਰਿਸ਼ਤਾ ਮਿਲ ਜਾਵੇ, ਆਪਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਨਾਰਾਜ਼ਗੀ ਨਹੀਂ ਹੈਗੀ ਕਿ ਉਹ ਕਰ ਸਕਦੇ ਆ ਜੀ ਤੁਹਾਡੇ ਨਾਲ ਗੱਲ। ਤੇ ਬਟ ਇਹ ਹੈ ਕਿ ਤੁਸੀਂ WhatsApp 'ਤੇ ਨਾ ਡਾਟੇ ਪਾਇਆ ਕਰੋ ਜੀ, ਕਿਉਂਕਿ ਆਪਣੇ ਕੋਲੇ ਖੁਦ ਦੇ ਕੋਲੇ ਹੀ ਬਹੁਤ ਡਾਟੇ ਹੁੰਦੇ। ਤੁਹਾਨੂੰ ਵੀ ਪਤਾ ਕਿ ਜਦੋਂ ਆਪਾਂ ਨੰਬਰ ਹੀ ਮੈਂਸ਼ਨ ਕਰਤਾ ਤਾਂ ਆਪਣੇ ਕੋਲੇ ਦਿਨ ਦੇ ਵਿੱਚ ਚਾਲੀ ਜਾਂ ਪੰਜਾਹ ਡਾਟੇ ਆ ਜਾਂਦੇ, ਜਿਨ੍ਹਾਂ ਦੇ ਵਿੱਚੋਂ ਸਿਲੈਕਟ ਕਰਨੇ ਮੁਸ਼ਕਲ ਹੋ ਜਾਂਦੇ ਆ ਸ਼ਾਮ ਤੱਕ। ਆਪਾਂ ਫਿਰ ਇਹ ਹੁੰਦਾ ਹੈ ਕਿ ਜਿਨ੍ਹਾਂ ਨੇ ਤਾਂ ਰਜਿਸਟ੍ਰੇਸ਼ਨ ਕਰਵਾਈ ਹੁੰਦੀ ਆ ਡਾਟੇ ਰੱਖੀ ਦੇ ਆ, ਬਾਕੀ ਰਿਮੂਵ ਕਰ ਦਈਦੀ ਹੈ ਜੀ, ਹੈ ਨਾ। ਤੇ ਸੋ ਨੈਕਸਟ ਡਾਟੇ ਵੱਲ ਵਧਦੇ ਹਾਂ ਜੀ। ਨੈਕਸਟ ਡਾਟਾ ਹੈਗਾ ਜੀ ਐਸਸੀ ਕਾਸਟ ਦੀਆਂ ਦੋ ਕੁੜੀਆਂ ਨੇ ਜੀ, ਇੱਕ ਨੇ ਬੀਐਸਸੀ ਨਰਸਿੰਗ ਕੀਤੀ ਹੋਈ ਆ, ਦੂਸਰੀ ਨੇ ਬੀਸੀਏ ਕੀਤੀ ਹੋਈ ਹੈ ਜੀ। ਇੱਕ ਦਾ ਡੇਟ ਆਫ ਬਰਥ ਹੈਗਾ ਅਠਾਨਵੇਂ, ਦੂਸਰੀ ਦਾ ਵੀ ਨੜਿਨਵੇਂ ਦਾ, ਇਹ ਦੋਨਾਂ ਦਾ ਅਠਾਨਵੇਂ, ਇੱਕ ਦਾ ਬੀਸੀਏ ਕੀਤੀ ਹੋਈ, ਇੱਕ ਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ। ਤੇ ਉਹਨਾਂ ਨੂੰ ਚਾਹੀਦਾ ਜੀ ਵਧੀਆ ਪਰਿਵਾਰ ਹੋਵੇ, ਮੁੰਡਾ ਚਾਹੇ ਸਰਦਾਰ ਹੋਵੇ ਉਹ ਲੈ ਲੈਣਗੇ, ਪਰ ਮੁੰਡਾ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ ਜੀ, ਤੇ ਵਧੀਆ ਜੋਬ ਹੋਵੇ, ਚਾਹੇ ਪ੍ਰਾਈਵੇਟ ਹੀ ਜੋਬ ਹੋਵੇ, ਕੋਈ ਪ੍ਰੋਬਲਮ ਨਹੀਂ ਹੈਗੀ ਕਿ ਉਹਨਾਂ ਨੂੰ ਪ੍ਰਾਈਵੇਟ ਜੋਬ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਜਿਹੜੀ ਬੀਐਸਸੀ ਨਰਸਿੰਗ ਹੈ, ਬਟ ਇਹ ਹੈ ਕਿ ਉਹਨਾਂ ਨੂੰ ਚਾਹੀਦਾ ਸਰਕਾਰ ਸਰਕਾਰੀ ਜੋਬ ਹੋਵੇ ਜਾਂ ਤਾਂ ਤੇ ਜਾਂ ਮਤਲਬ ਕਿ ਬਾਹਰਲਾ ਹੋਵੇ ਜੀ, ਹੈ ਨਾ। ਕੁੜੀ ਦਾ ਉਹਦਾ ਰੰਗ ਸਾਂਵਲਾ ਹੈ ਜੀ, ਤੇ ਜਿਹਨੇ ਬੀਸੀਏ ਕੀਤੀ ਹੋਈ ਆ ਉਹਦਾ ਵੀ ਰੰਗ ਸਾਂਵਲਾ ਹੈ ਜੀ। ਤੇ ਇਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਜਿਨ੍ਹਾਂ ਨੇ ਬੀਸੀਏ ਕੀਤੀ ਹੋਈ ਹੈ।
ਇਹਨਾਂ ਨੂੰ ਇਹ ਹੈ ਕਿ ਚਾਹੇ ਮੁੰਡਾ ਇੱਧਰਲਾ ਹੀ ਹੋਵੇ, ਸਰਕਾਰੀ ਜੋਬ 'ਤੇ ਨਾ ਵੀ ਹੋਵੇ, ਬਟ ਇਹ ਹੈ ਕਿ ਜੋਬ 'ਤੇ ਹੋਵੇ, ਚਾਹੇ ਪ੍ਰਾਈਵੇਟ ਹੋਵੇ, ਜਿੱਦਾਂ ਕਿ ਬੈਂਕ ਦੀ ਜੋਬ ਹੋ ਜਾਵੇ ਹੈ ਨਾ, ਜਾਂ ਕੋਈ ਫਾਈਨੈਂਸ ਦੀ ਜੋਬ ਹੁੰਦੀਆਂ ਨੇ ਹੈ ਨਾ, ਕੋਈ ਲੋਨ ਡਿਪਾਰਟਮੈਂਟ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋਬ ਹੋ ਸਕਦੀ ਹੈ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਅਤੇ ਮੋਗੇ ਦੇ ਨੀਅਰ ਹੀ ਨੀਅਰ ਵਾਲੇ ਜ਼ਰੂਰ ਕੰਟੈਕਟ ਕਰਿਓ ਜਾਂ ਬਰਨਾਲੇ ਏਰੀਆ ਤੋਂ ਕੰਟੈਕਟ ਕਰਿਓ ਜੀ ਜ਼ਿਆਦਾ। ਅਤੇ ਹਾਂਜੀ, ਜਿਹੜੇ ਮੈਂ ਅੱਜ ਡਾਟੇ ਬੋਲੇ ਆ ਤੁਹਾਨੂੰ ਚਾਰ ਕੁੜੀਆਂ ਦੇ, ਇਹਨਾਂ ਬਾਰੇ ਜ਼ਰੂਰ ਪਲੀਜ਼ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਆਪਾਂ ਨੂੰ ਇਹ ਹੈ ਕਿ ਜੇ ਤੁਸੀਂ ਸ਼ੇਅਰ ਕਰੋਗੇ ਵੀਡੀਓ ਤਾਂ ਤਾਂ ਹੀ ਆਪਣੇ ਕੋਲੇ ਕੋਈ ਡਾਟੇ ਆਉਣਗੇ ਜੀ ਹੈ ਨਾ, ਜਿਨ੍ਹਾਂ ਦੇ ਥਰੂ ਆਪਾਂ ਇਹਨਾਂ ਕੁੜੀਆਂ ਨੂੰ ਉਹਨਾਂ ਦੇ ਜੀਵਨ ਸਾਥੀ ਮਿਲਾਉਣ ਦੇ ਵਿੱਚ ਸਫਲ ਹੋਵਾਂਗੇ। ਅਤੇ ਸਭ ਤੋਂ ਜ਼ਿਆਦਾ ਸਪੋਰਟ ਤਾਂ ਵੱਧ ਤੁਹਾਡੀ ਹੁੰਦੀ ਹੈ ਜੀ, ਤੁਹਾਨੂੰ ਵੀ ਪਤਾ ਹੈ ਹੈ ਨਾ, ਕਿਉਂਕਿ ਤੁਸੀਂ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ ਹੈ ਨਾ। ਅਤੇ ਜਿੰਨਾ ਤੁਸੀਂ ਅੱਗੇ ਦੇ ਅੱਗੇ ਵੀਡੀਓ ਨੂੰ ਵਧਾਓਗੇ, ਓਨਾ ਹੀ ਆਪਾਂ ਨੂੰ ਫਾਇਦਾ ਇਹ ਹੈ ਕਿ ਓਨੇ ਵੱਧ ਡਾਟੇ ਆਉਣਗੇ, ਤਾਂ ਜਲਦੀ ਤੋਂ ਜਲਦੀ ਆਪਾਂ ਨੂੰ ਤੁਹਾਡੇ ਲਈ ਵੀ ਉਹਨਾਂ ਦੇ ਜੀਵਨ ਸਾਥੀ ਮਿਲਣਗੇ। ਵੈਸੇ ਐਡ ਦੇਣ ਲਈ ਵੀ ਮੈਂ ਤੁਹਾਨੂੰ ਪ੍ਰੋਸੈਸ ਦੱਸਿਆ ਹੋਇਆ ਹੈ ਜੀ ਹੈ ਨਾ, WhatsApp 'ਤੇ ਤੁਸੀਂ ਗੱਲ ਕਰ ਸਕਦੇ ਹੋ, ਜਿਨ੍ਹਾਂ ਨੇ ਐਡ ਵੀ ਲਗਵਾਉਣੀ, ਆਪਣੀ ਕੁੜੀ ਦੀ ਐਡ ਲਗਵਾਉਣੀ ਆ ਜਾਂ ਬੇਟੇ ਦੀ ਐਡ ਲਗਵਾਉਣੀ ਆ ਜੀ ਹੈ ਨਾ। ਵੈਸੇ ਕੁੜੀਆਂ ਵਾਸਤੇ ਤਾਂ ਆਪਣੇ ਕੋਲੇ ਰਿਸ਼ਤੇ ਆਲਰੇਡੀ ਹੀ ਬਹੁਤ ਹੁੰਦੇ ਆ ਜੀ ਹੈ ਨਾ, ਬਟ ਇਹ ਹੈ ਕਿ ਜਿਹੋ ਜਿਹੇ ਕੁੜੀਆਂ ਨੂੰ ਰਿਸ਼ਤੇ ਚਾਹੀਦੇ ਹੁੰਦੇ ਆ, ਉੱਦਾਂ ਦੇ ਰਿਸ਼ਤੇ ਆਉਣੇ ਮੁਸ਼ਕਲ ਹੋ ਜਾਂਦੇ ਆ ਜੀ। ਅਤੇ ਪਲੀਜ਼ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਜਲਦੀ ਜਲਦੀ ਸ਼ੇਅਰ ਕਰ ਦਿਆ ਕਰੋ ਜੀ। ਅਤੇ ਹਾਂਜੀ, ਇੱਕ ਜ਼ਰੂਰੀ ਗੱਲ, ਇੱਕ ਦੋ ਦਿਨ ਤੋਂ ਨਾ ਰੋਂਗ ਮੈਸੇਜ ਆ ਰਹੇ ਆ ਜੀ WhatsApp 'ਤੇ, ਅਤੇ ਉਹ ਹੱਥ ਜੋੜ ਕੇ ਬੇਨਤੀ ਹੈ ਜੀ, ਪਲੀਜ਼ ਇੱਦਾਂ ਦੇ ਮੈਸੇਜ ਨਾ ਕਰਿਆ ਕਰੋ ਜੀ। ਜਿਨ੍ਹਾਂ ਨੇ ਰਿਸ਼ਤੇ ਬਾਰੇ ਗੱਲ ਕਰਨੀ ਆ, ਆਪਣੇ ਬ੍ਰਦਰ ਬਾਰੇ ਜਾਂ ਆਪਣੀ ਫੈਮਿਲੀ 'ਚੋਂ ਹੈ ਨਾ ਰਿਲੇਟਿਵ ਹੋਵੇ ਜਾਂ ਕੋਈ ਕਿਸੇ ਬਾਰੇ ਵੀ ਗੱਲ ਕਰਨੀ ਆ, ਤਾਂ ਉਹੀ ਮੈਸੇਜ ਕਰਿਆ ਕਰੋ ਜੀ। ਤਾਂ ਫਾਲਤੂ ਦੇ ਮੈਸੇਜ ਕਰਨ ਵਾਲੇ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਅਤੇ ਚੱਲਦੇ ਹਾਂ ਜੀ, ਨੈਕਸਟ ਵੀਡੀਓ 'ਚ ਮਿਲਾਂਗੇ ਤੁਹਾਨੂੰ ਆਪਾਂ ਹੋਰ ਡਾਟੇ ਲੈ ਕੇ, ਨਿਊ ਅਪਡੇਟ ਲੈ ਕੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਜੀ। ਧੰਨਵਾਦ ਜੀ।